ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਹ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਤੇ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ, ਕਰਕੇ ਤਸੱਲੀਆਂ ਫਿਰ ਲੈ ਕੇ ਜਾਇਆ ਕਰੋ, ਜਿਹੜਾ ਗੱਭਣ ਨੂੰ ਤੇ ਕਿਤੇ ਜਿਹੜਾ ਸੂਇਆ ਨੂੰ ਚੋ ਕੇ। ਤੁਸਾਂ ਪੈਸੇ ਲਾਉਣੇ ਹੁੰਦੇ ਆ, ਪੈਸੇ ਨੂੰ ਪੈਸਾ ਸਮਝ ਕੇ ਆਪਣੀ ਤਸੱਲੀ ਕਰਿਆ ਕਰੋ, ਠੀਕ ਹੈ ਜੀ। ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਅੱਜ ਪਹੁੰਚ ਚੁੱਕੇ ਆ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਹਰਪਾਲ ਸਿੰਘ ਦੇ ਘਰ। ਤੇ ਪਹਿਲਣ ਭਲੂਣ ਝੋਟੀ ਗੱਭਣ ਲੈ ਕੇ ਆਇਆ। ਰੇਟ ਬੜਾ ਛੋਟਾ ਜਿਹਾ, ਸਾਰੀ ਡਿਟੇਲ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਤੇ ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਚੜ੍ਹਦੀ ਕਲਾ ਜੀ?
ਸਭ ਚੜ੍ਹਦੀ ਕਲਾ, ਠੀਕ ਠਾਕ।
ਠੀਕ ਹੈ ਜੀ। ਵਿਕੀ ਜਾਂਦਾ ਫਿਰ ਮਾਲ?
ਹਾਂਜੀ, ਇਸ ਤਰ੍ਹਾਂ ਹੀ ਇੱਕ ਦੋ ਆ ਗਏ, ਚਲੇ ਗਏ, ਆ ਗਏ।
ਠੀਕ ਹੈ ਜੀ। ਤੇ ਅੱਜ ਫਿਰ ਪਲੂਣ ਲਿਆਂਦੀ ਆ?
ਹਾਂਜੀ, ਇਹ ਪਹਿਲੇ ਸੂਏ ਆ ਜੀ।
ਠੀਕ ਆ, ਤੇ ਐਡਰੈਸ ਕਰਾਈਏ ਨੋਟ।
ਅਲਗੋਂ ਕਲਾਂ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਮੋਬਾਈਲ ਨੰਬਰ ਹੈ 9779977127।
ਠੀਕ ਹੈ ਜੀ। ਤੇ ਇਹਦੀ ਕੀ ਡਿਟੇਲ ਆ? ਪਹਿਲਾ ਸੂਆ ਆ ਗਈ ਆ?
ਹਾਂਜੀ, ਪਹਿਲਾ ਸੂਆ ਜੇ।
ਇਹ ਤਾਂ ਹੁਣ ਦੁੱਧ ਦਾ ਤੇ ਅੰਦਾਜ਼ਾ ਆਪੇ ਵੀ ਵੀਰ ਭਰਾ ਲਾਉਣਾ ਹੈ।
ਹਾਂਜੀ, ਆਪੇ ਹੀ ਆ, ਪਹਿਲਾ ਸੂਆ ਜੇ।
ਠੀਕ ਹੈ, ਕਿੰਨਾ ਕੁ ਦਊਗੀ? ਖੁੱਲ੍ਹ ਕੇ ਤੋਰ ਕੇ। ਲਓ ਭਈ ਸੱਜਣੋ, ਦੁੱਧ ਵੱਲੋਂ ਤੇ ਤੁਸੀਂ ਆਪ ਹੀ ਜਿਹੜਾ ਇਹ ਕਰਿਓ ਆਪਣੀ ਨਰਖ ਪਰਖ, ਕਿਉਂਕਿ ਪਲੂਣ ਦਾ ਕਿਹੜਾ ਕਿਸੇ ਨੇ ਚੋਇਆ ਹੁੰਦਾ ਹੈ। ਠੀਕ ਹੈ ਜੀ, ਇਹ ਕਿੰਨਾ ਇਹ ਕਿੰਨਾ ਨਹੀਂ। ਬਾਕੀ ਦਿਨ ਤੇ ਪੁੱਛ ਲੈਂਦੇ, ਕਿੰਨੇ ਕੁ ਬਾਈ ਹਰਪਾਲ ਸਿੰਘ ਦੇ ਲੈ ਜੂਗੀ?
ਇਹ 6 ਤੋਂ 7 ਦਿਨ ਲੈ ਜਾਏਗੀ ਇਹ।
ਹਫ਼ਤਾ ਖੰਡ ਖੜੂ ਹਨਾ?
ਹਾਂਜੀ, ਹਫ਼ਤਾ ਲੈ ਜਾਏਗੀ।
8-10 ਕਿੱਲੋ ਦਿੱਤੀ ਜਾਊ।
ਹਾਂਜੀ, ਆਮ ਆ ਇਹਨਾਂ ਦਾ ਦਿੱਤੀ ਜਾਏਗੀ।
ਹਾਂ, 8-10 ਕਿੱਲੋ ਵਾਲੀ ਸੱਜਣੋ, ਇੰਨਾ ਕਿ ਜਿਹੜਾ ਦੁੱਧ ਵੀਰ ਕਹਿੰਦਾ ਪਾਈ ਜਾਊਗੀ। ਬਾਕੀ ਪਹਿਲਾ ਸੂਆ ਪਲੂਣ ਆ, ਸੋਹਣੀ ਆ ਕੱਟੀ। ਮੋੜ ਲਿਓ ਵੀਰ ਜੀ। ਲਓ ਜੀ। ਬਾਕੀ ਥਣ ਥੁਣ ਪ੍ਰੋਪਰ ਚਾਰੇ ਓਕੇ ਨਾ ਭਰਾ?
ਹਾਂਜੀ ਹਾਂਜੀ।
ਹਾਂ, ਓਕੇ ਹੀ ਹੁੰਦੇ ਖਾਸ ਕਰਕੇ ਪਹਿਲਣਾਂ ਦੇ। ਤੇ ਅਜੇ ਸੂੰਦੀ ਨਹੀਂ ਆ ਸੱਜਣੋ, 10 ਦਿਨ ਨਹੀਂ ਸੂੰਦੀ ਮੇਰੇ ਅੰਦਾਜ਼ੇ ਨਾਲ, ਕਿਉਂਕਿ ਅਜੇ ਝੋਟੀ ਹੋਰ ਬਣੂਗੀ ਤੇ ਖੁੱਲੂਗੀ। ਲਓ ਜੀ, ਕਿਆ ਬਾਤਾਂ। ਲਓ ਜੀ। ਤੇ ਬਾਈ ਹਰਪਾਲ ਸਿੰਘ ਦਾ ਫਿਰ ਰੇਟ ਕੀ ਰਹੇਗਾ? ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਆ?
ਰੇਟ ਵੀਰ ਜੀ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਆਪਾਂ।
ਕਿੰਨੇ ਦੀ?
62,000 ਦੀ ਦੇ ਦਾਂਗੇ।
62 ਦੀ?
ਹਾਂਜੀ।
ਠੀਕ ਆ। ਲਓ ਭਈ ਸੱਜਣੋ, 62,000 ਦੀ ਇਹ ਜਿਹੜੀ ਝੋਟੀ ਵੀਰ ਕਹਿੰਦਾ ਦੇ ਦੂ। ਮੌਕੇ ਤੇ ਘਰ ਆਇਆਂ ਨੂੰ ਹੋਰ ਵੀ ਮਾਣ ਤਾਣ ਕਰੂਗਾ, ਇਹ ਨਹੀਂ ਨਾਲ ਹੀ ਗੱਲ, ਮਾਣ ਤਾਣ ਕਰੂਗਾ ਆ ਕੇ ਤੇ ਮਾਣ ਤਾਣ ਕਰਾ ਕੇ ਲੁੱਟ ਲਿਓ ਮੇਲਾ।
ਹਾਂਜੀ।
ਬਾਕੀ ਝੋਟੀ ਸੋਹਣੀ ਆ, ਠੀਕ ਆ ਜੀ। ਬਾਕੀ ਠੰਡੀ ਠੁੰਡੀ ਬੜੇ ਸੁਭਾਅ ਦੀ ਕਹਿੰਦੇ ਆ। ਤੇ ਲਓ ਜੀ, ਕਰ ਲਿਓ ਗੱਲਬਾਤ। 62,000 ਦੇ ਵਿੱਚ ਜਿਹੜੀ ਆ ਸੱਜਣੋ, ਲਓ ਜੀ, ਜਿਸ ਤਰ੍ਹਾਂ ਮਰਜ਼ੀ ਉਹ ਹੱਥ ਫੇਰੀ ਜਾਂਦਾ। ਲਓ ਜੀ, ਕਿਆ ਬਾਤਾਂ।
ਉਸ ਤਰ੍ਹਾਂ ਹੀ ਪੂਛ ਚੁੱਕਣ ਡੈ ਪਈ ਆ। ਲਓ ਜੀ, ਠੀਕ ਹੈ ਜੀ।
ਠੰਡੀ ਠੰਡੀ ਬੜੀ ਹੈ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।